ਆਹ ਭੈਣ ਨੇ ਕਿਸਾਨਾਂ ਦੀ ਸਭ ਤੋਂ ਵੱਡੀ ਮੁਸ਼ਕਲ ਦਾ ਕੱਢ ਲਿਆ ਬਹੁਤ ਤਕੜਾ ਹੱਲ। ਜਿਹੜੀ ਸਪਰੇਅ ਕਰਨ ਲਈ ਕਿਸਾਨਾਂ ਨੂੰ ਬਹੁਤ ਸਾਰੀਆਂ ਦਿਹਾੜੀਆਂ ਲਾਉਣੀਆਂ ਪੈਂਦੀਆਂ ਸੀ, ਬਹੁਤ ਸਾਰੇ ਬੰਦੇ ਇਕੱਠੇ ਕਰਨੇ ਪੈਂਦੇ ਸੀ, ਹੁਣ ਉਹ ਮੁਸ਼ਕਲ ਦਾ ਹੱਲ ਮਿੰਟਾਂ ਦੇ ਵਿੱਚ ਹੋ ਗਿਆ। ਇਹ ਭੈਣ ਲੈ ਆਈ ਹੈ 10 ਲੱਖ ਰੁਪਏ ਦਾ ਡਰੋਨ, ਜਿਹੜਾ ਇੱਕ ਕਿੱਲੇ ਨੂੰ 7 ਮਿੰਟ ਦੇ ਵਿੱਚ ਸਪਰੇਅ ਕਰ ਦਿਆ ਕਰੂਗਾ ਤੇ ਕਿਸਾਨ ਦੀ ਸਮੱਸਿਆ ਦਾ ਹੱਲ ਮਿੰਟਾਂ ਵਿੱਚ ਕਰ ਦੂਗਾ। ਮਿਲਦੇ ਹਾਂ ਭੈਣ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਕੌਰ ਜੀ।
ਜਸਵੀਰ ਜੀ, ਤੁਸੀਂ ਘੰਟਿਆਂ ਦਾ ਕੰਮ ਹੁਣ ਜਾਂ ਦਿਹਾੜੀਆਂ ਦਾ ਕੰਮ ਮਿੰਟਾਂ 'ਚ ਕਰਦਿਆ ਕਰੋਗੇ, ਕੀ ਇਹ ਤਰੀਕਾ ਤੇ ਕੀ ਇਹ ਟੈਕਨੀਕ ਹੈ?
ਦੇਖੋ ਜੀ, ਇੱਕ ਡਰੋਨ ਆ ਜਿਹੜਾ ਆਪਾਂ ਡਰੋਨ ਨਾਲ ਸਪਰੇਅ ਕਰਦੇ ਆ। ਅੱਜ ਕੱਲ੍ਹ ਕਾਫੀ ਇਹ ਟ੍ਰੈਂਡਿੰਗ 'ਚ ਹੈਗਾ ਗਾ, ਐਗਰੀਕਲਚਰ ਕ੍ਰਿਸ਼ੀ ਵਿਮਾਨ ਕਹਿ ਦਿੰਦੇ ਅਸੀਂ ਇਹਨੂੰ। ਤੇ ਇਹਦੇ ਨਾਲ ਇਹ ਹੈ ਕਿ ਤੁਸੀਂ 7 ਮਿੰਟਾਂ ਵਿੱਚ ਇੱਕ ਕਿੱਲੇ ਤੇ ਤੁਸੀਂ ਸਪਰੇਅ ਵਧੀਆ ਫਾਸਟਲੀ ਕਰ ਸਕਦੇ ਹੋ। ਦੂਸਰਾ ਇਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਇਹ ਆ, ਇਹਦੇ 'ਚ ਪਾਣੀ ਦੀ ਬਹੁਤ ਘੱਟ ਮਾਤਰਾ ਵਰਤੋਂ ਵਿੱਚ ਆਉਂਦੀ ਆ। ਜਿਵੇਂ ਹੁਣ ਆਪਾਂ ਉੱਦਾਂ ਸਪਰੇਅ ਕਰਦੇ ਹਾਂ ਖੇਤਾਂ 'ਚ ਹਨਾ, ਛੋਟੇ ਟਰੈਕਟਰ ਨਾਲ ਕਰਦੇ ਹਾਂ ਜਾਂ ਕਿਵੇਂ ਵੀ ਕਰਦੇ, ਢੋਲੀ ਨਾਲ ਕਰਦੇ ਹਾਂ, ਉਹਦੇ 'ਚ ਪਾਣੀ ਦੀ ਬਹੁਤ ਮਾਤਰਾ ਵਰਤੀ ਜਾਂਦੀ ਆ, ਜਿਹਦੇ ਨਾਲ ਪਾਣੀ ਆਪਣਾ ਬਹੁਤ ਖਪਤ 'ਚ ਹੁੰਦਾ। ਫਿਰ ਬਾਕੀ ਘੱਟੋ ਘੱਟ 2 ਤੋਂ 3 ਜਾਣੇ ਜਾਓ ਇਸ ਲਈ ਪਾਈਪ ਫੜ ਕੇ ਖੇਤ 'ਚ ਲੈ ਕੇ ਆਉਂਦੇ ਆ, ਫਿਰ ਸਪਰੇਅ ਹੁੰਦੀ ਆ। ਇਹਦੇ ਨਾਲ ਆਪਾਂ ਇੱਕ ਜਾਣਾ ਆਪਾਂ ਬਾਹਰ ਰਿਮੋਟ ਫੜ ਕੇ ਸਾਰੀ ਮੈਪਿੰਗ ਕਰ ਦਿੰਦੇ ਆ, ਆਟੋ ਜਾਂ ਮੈਨੂਅਲ ਜਿੱਦਾਂ ਵੀ ਆਪਾਂ ਨੂੰ ਠੀਕ ਲੱਗਦਾ ਗਾ, ਉਹਦੇ ਹਿਸਾਬ ਨਾਲ ਆਪਾਂ 7 ਮਿੰਟਾਂ ਵਿੱਚ ਇੱਕ ਕਿੱਲਾ ਤੋਂ 7 ਤੋਂ ਵੀ ਘੱਟ 'ਚ ਆਪਾਂ ਕਰ ਦਿੰਦੇ ਹਾਂ ਜੀ।
ਮਤਲਬ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਦਿਹਾੜੀ ਲੱਗ ਜਾਂਦੀ ਸੀ, ਉਹ ਹੁਣ ਮਿੰਟਾਂ 'ਚ ਹੋ ਜਾਇਆ ਕਰੂਗਾ ਕੰਮ।
ਹਾਂਜੀ, ਆਪਾਂ ਇੱਕ ਦਿਨ 'ਚ ਸੋਚ ਲਓ ਤੁਸੀਂ 7 ਮਿੰਟਾਂ 'ਚ ਇੱਕ ਕਿੱਲਾ ਹੁੰਦਾ ਤਾਂ ਕਿੰਨੇ ਆਪਾਂ ਕਿੱਲੇ ਕਰ ਸਕਦੇ ਹਾਂ ਜੀ ਇੱਕ ਦਿਨ ਵਿੱਚ।
ਤੇ ਤੁਸੀਂ ਇਹ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਵੀ ਡਰੋਨ ਦੀ, ਕੁੜੀਆਂ ਲਈ ਤਾਂ ਇੱਕ ਬੜੀ ਔਖੀ ਜਿਹੀ ਚੀਜ਼ ਹੈ, ਤੇ ਤੁਸੀਂ ਇਹ ਫਿਰ ਕਿਵੇਂ ਆਈਡੀਆ ਆਇਆ ਤੇ ਕਿਵੇਂ ਤੁਸੀਂ ਇਸ ਫੀਲਡ ਦੇ ਵਿੱਚ ਆਏ?
ਸਾਡਾ ਜੀ ਡਿਪਾਰਟਮੈਂਟ ਆ PSRLM, ਉਹਦੇ ਵਿੱਚ ਥਰੂ ਸਾਨੂੰ ਨਾ ਕ੍ਰਿਸ਼ੀ ਸਖੀਆਂ ਦਾ ਇੱਕ ਅਲੱਗ ਤੋਂ ਅਹੁਦਾ ਹੁੰਦਾ ਗਾ ਲੇਡੀਜ਼ ਦਾ, ਜਿਹਦੇ ਵਿੱਚ ਮਤਲਬ ਕਿ ਖੇਤੀਬਾੜੀ ਦੇ ਨਾਲ ਸੰਬੰਧਿਤ ਲੇਡੀਜ਼ ਨੂੰ ਰੱਖਿਆ ਜਾਂਦਾ ਗਾ, ਜਿਹੜਾ ਖੇਤੀਬਾੜੀ ਵਿੱਚ ਬੀਜਾਂ ਨਾਲ ਜਾਂ ਖੇਤੀਬਾੜੀ ਦੇ ਹੋਰ ਨਵੀਂ ਨਵੀਂ ਟੈਕਨੀਕਾਂ ਨਾਲ ਜਾਣੂ ਕਰਵਾਇਆ ਜਾਂਦਾ। ਇਹਨਾਂ ਥਰੂ ਹੀ ਸਾਨੂੰ ਸੈਂਟਰ ਦੀ ਸਕੀਮ ਇਹ Namo Drone Didi ਦੇ ਨਾਲ ਸਾਨੂੰ ਸਨਮਾਨਿਆ ਗਿਆ ਤੇ ਸਾਨੂੰ ਇਹ ਬਿਲਕੁਲ ਡਰੋਨ ਜਿਹੜੇ ਮਿਲੇ ਬਿਲਕੁਲ ਫ੍ਰੀ ਮਿਲੇ ਆ। ਤੇ ਸਾਡੀ ਟ੍ਰੇਨਿੰਗ ਹਿਸਾਰ ਵਿੱਚ ਪਹਿਲਾਂ ਹੋਈ 7 ਦਿਨ, ਹੁਣ ਸਾਡੀ ਫਿਰ ਬਾਓ ਗੋ ਗ੍ਰੀਨ ਕੰਪਨੀ ਦੇ ਥਰੂ ਸਾਨੂੰ ਇਹ ਡਰੋਨ ਮਿਲੇ ਆ ਤੇ ਉਹਨਾਂ ਦੀ ਹੁਣ ਸਾਡੀ ਹੋਰ 7 ਦਿਨ ਹੋ ਗਏ ਟ੍ਰੇਨਿੰਗ ਚੱਲੀ ਜਾ ਰਹੀ ਆ। ਤੇ ਇਹਦੇ ਨਾਲ ਸਾਨੂੰ ਪੂਰਾ ਪਰਫੈਕਟਲੀ ਤਿਆਰ ਕੀਤਾ ਉਹਨਾਂ ਨੇ, ਜਿਹੜਾ ਸਾਡੇ ਤੋਂ ਕੋਈ ਗਲਤੀ ਨਾ ਰਹੇ ਤੇ ਅਸੀਂ ਬਹੁਤ ਵਧੀਆ ਢੰਗ ਨਾਲ ਡਰੋਨ ਫਲਾਈ ਕਰ ਸਕੀਏ।
ਇਹਦੇ 'ਚ ਕਿਸਾਨਾਂ ਨੂੰ ਜਾਂ ਖੇਤੀਬਾੜੀ ਜਿਹੜੇ ਕਰਦੇ ਆ ਛੋਟੇ ਕਿਸਾਨਾਂ ਨੂੰ, ਉਹਨਾਂ ਨੂੰ ਕੀ ਫਾਇਦਾ ਹੋਊਗਾ?
ਇਹਦੇ ਵਿੱਚ ਇਹ ਹੈ ਜੀ, ਜਿਵੇਂ ਉਹਨਾਂ ਨੂੰ ਕਿਸੇ ਨੂੰ ਸਪਰੇਅ ਕਰਨ ਦੇ ਲਈ ਬਹੁਤ ਵੱਡੀ ਕੋਸਟ ਦੇਣੀ ਪੈਂਦੀ ਸੀ ਤੇ ਕਈ ਵਾਰੀ ਇਹ ਹੁੰਦਾ ਸੀ ਕਿ ਟਾਈਮ ਦੀ ਸ਼ਾਰਟੇਜ ਦੇ ਹੋਣ ਨਾਲ, ਕਿਉਂਕਿ ਜਦੋਂ ਸਪਰੇਅ ਸਟਾਰਟ ਹੋ ਜਾਂਦੀ ਫਿਰ ਇੱਕੋ ਦਮ ਸਾਰੇ ਖੇਤਾਂ 'ਚ ਸਟਾਰਟ ਹੋ ਜਾਂਦੀ ਆ, ਉਸ ਟਾਈਮ ਤੇ ਸ਼ਾਰਟੇਜ ਆ ਜਾਂਦੀ ਆ। ਦੂਜੀ ਗੱਲ ਸਭ ਤੋਂ ਵੱਡਾ ਇਹਦਾ ਬੈਨੀਫਿਟ ਇਹ ਵੀ ਆ, ਕਿਉਂਕਿ ਆਪਾਂ ਜਦੋਂ ਦੂਜੀ ਸਪਰੇਅ ਕਰਦੇ ਆ, ਢੋਲੀਆਂ ਨਾਲ ਕਰਦੇ ਆ ਜਾਂ ਕਿਸੇ ਹੋਰ ਤਰੀਕੇ ਨਾਲ ਕਰਦੇ ਆ, ਤਾਂ ਬਹੁਤ ਜ਼ਿਆਦਾ ਮਿੱਟੀ ਤੇ ਵੀ ਸਪਰੇਅ ਆਪਣੀ ਵੇਸਟ ਹੁੰਦੀ ਆ।
ਇਹਨੇ ਪੂਰੇ ਬੂਟੇ ਤੇ ਸਪਰੇਅ ਕਰਨੀ ਆ ਤੇ ਬੂਟੇ ਦੇ ਹਿਸਾਬ ਨਾਲ ਓਨੀ ਸਪਰੇਅ ਕਰਨੀ ਆ ਜਿੰਨੀ ਬੂਟੇ ਨੂੰ ਚਾਹੀਦੀ ਆ। ਤੇ ਦੂਸਰੀ ਗੱਲ, ਜੇ ਆਪਾਂ 1 ਘੰਟੇ ਸਪਰੇਅ ਕਰਕੇ ਉਦੋਂ ਬਾਅਦ ਦੁਪਹਿਰ ਤੱਕ ਕੋਈ ਮੀਂਹ ਵੀ ਆ ਜਾਂਦਾ ਤਾਂ ਉਹਦਾ ਕੋਈ ਆਪਾਂ ਨੂੰ ਇਹ ਨਹੀਂ ਹੈ ਕਿ ਆਪਾਂ ਨੂੰ ਸਪਰੇਅ ਕਰੀ ਬੇਕਾਰ ਜਾਊਗੀ, ਸਪਰੇਅ ਦਾ ਬੈਨੀਫਿਟ ਉਹਦੀ ਮਿਲ ਜਾਂਦਾ ਬੂਟੇ ਨੂੰ।
ਨਾਲੇ ਇਹ ਵੀ ਹੋ ਜੂਗਾ, ਜਿਵੇਂ ਆਪਾਂ ਕਈ ਵਾਰੀ ਸਪਰੇਅ ਕਿਸੇ ਆਮ ਇਨਸਾਨ ਤੋਂ ਕਰਾਉਂਦੇ ਆ, ਉਹਨੂੰ ਨਾ ਉਹਦੇ ਖਤਰੇ ਹੁੰਦੇ ਆ ਜਾਂ ਸਕਿਨ ਦੇ ਖਤਰੇ ਚੜ੍ਹ, ਉਹ ਵੀ ਸਾਰੇ ਖਤਮ ਹੋ ਜਾਣਗੇ।
ਉਹ ਵੀ ਸਾਰੇ ਖਤਮ ਆ ਜੀ ਇਹਦੇ ਵਿੱਚ। ਕੋਈ ਚੜਨ ਦੀ ਸਪਰੇਅ ਚੜਨ ਦੀ ਪ੍ਰੋਬਲਮ ਹੋ ਗਈ ਜਾਂ ਫਿਰ ਆਪਾਂ ਫਸਲ ਆਪਣੀ ਜਦੋਂ ਤੁਰਦੇ ਆਪਾਂ ਮਿੱਧੀ ਜਾਂਦੀ ਹੈ ਜਾਂ ਖਰਾਬ ਹੁੰਦੀ ਹੈ, ਜਿਵੇਂ ਝੋਨੇ ਵਿੱਚ ਸਭ ਤੋਂ ਔਖਾ ਹੁੰਦਾ ਸਪਰੇਅ ਕਰਨੀ, ਉਸ ਟਾਈਮ ਤੇ ਕੋਈ ਆਪਾਂ ਕਹਿੰਦੇ ਕੋਈ ਸੱਪ ਸੂਟੀ ਜਾਂ ਬੰਦੇ ਨੂੰ ਲੜ ਜਾਂਦੀ ਆ, ਉਹ ਚੀਜ਼ਾਂ ਤੋਂ ਬਹੁਤ ਰਾਹਤ ਮਿਲੂਗੀ ਇਹ।
ਇਹਦੇ ਨਾਲ ਨਾਲ ਕਿਤੇ ਇੱਕ ਇਨਸਾਨੀ ਵਰਕਲੋਡ ਹੈ ਜਿਹੜਾ, ਇਨਸਾਨਾਂ ਨੂੰ ਕੰਮ ਮਿਲਣਾ ਵੀ ਤਾਂ ਬੰਦ ਹੋਊਗਾ।
ਹਾਂ, ਦੇਖੋ ਇਹ ਵੀ ਚੀਜ਼ ਹੈਗੀ ਆ, ਪਰ ਹੋਰ ਬਹੁਤ ਜੇ ਆਪਾਂ ਨੂੰ ਇੱਕ ਵਰਕਲੋਡ ਘੱਟ ਘੱਟ ਹੋ ਲੋਕਾਂ ਲਈ, ਇੱਕ ਕਿੱਤਾ ਘਟੂਗਾ ਤਾਂ ਹੋਰ ਬਹੁਤ ਕਿੱਤੇ ਸ਼ੁਰੂ ਹੋਣਗੇ ਨਾਲ ਦੀ ਨਾਲ, ਕਿਉਂਕਿ ਜਿਹੜੀ ਡਰੋਨ ਦੀ ਟ੍ਰੇਨਿੰਗ ਹੈ ਇਹ ਵੀ ਲੈ ਕੇ ਅਗਲਾ ਕੰਮ ਕਰ ਸਕਦਾ ਗਾ। ਜਿਹੜੇ ਇਨਸਾਨ ਪਹਿਲਾਂ ਤੋਂ ਢੋਲੀ ਨਾਲ ਸਪਰੇਅ ਜਾਂ ਕਿਸੇ ਹੋਰ ਤਰੀਕੇ ਨਾਲ ਕਰਦੇ ਤਾਂ ਉਹ ਡਰੋਨ ਦੇ ਹਿਸਾਬ ਨਾਲ ਵੀ ਲੈ ਕੇ ਟ੍ਰੇਨਿੰਗ ਸ਼ੁਰੂ ਕਰ ਸਕਦੇ ਆ ਜੀ। ਇੱਕ ਨਵੀਂ ਟੈਕਨੀਕ ਆ ਤੇ ਆਉਣੀ ਵੀ ਚਾਹੀਦੀ ਆ।
ਆਪਾਂ ਜਿਹੜੀ ਹੁਣ ਗੱਲ ਕਰ ਰਹੇ ਸੀ ਕੁੜੀਆਂ ਦੀ, ਤੁਸੀਂ ਮੰਨ ਲਓ ਹੁਣ ਜਦੋਂ ਸਪਰੇਅ ਕਰਨ ਜਾਇਆ ਕਰੋਗੇ, ਇੱਕ ਔਰਤ ਹੋਣ ਦੇ ਨਾਤੇ ਫਿਰ ਤੁਹਾਨੂੰ ਖੇਤਾਂ 'ਚ ਤੁਰਾ ਫੇਰਾ, ਧੁੱਪੇ ਤੁਰਨਾ ਫਿਰਨਾ, ਤੇ ਸਭ ਤੋਂ ਵੱਡੀ ਮੁਸ਼ਕਲ ਇਹ ਆਉਂਦੀ ਹੈ ਵੀ ਔਰਤ ਨੂੰ ਜਦੋਂ ਬਾਹਰ ਨਿਕਲਦੀ ਹੈ ਉਦੋਂ ਉਹਨੂੰ ਹੋਰ ਦਿੱਕਤ ਆਉਣ ਲੱਗ ਜਾਂਦੀ ਹੈ ਵੀ ਹਨਾ ਵੀ ਜਿਹੜੇ ਵੀ ਮਰਦ ਪ੍ਰਧਾਨ ਉਹਦੇ ਸਮਾਜ ਦੇ ਵਿੱਚ, ਉਹ ਫਿਰ ਕਿਵੇਂ ਹੈਂਡਲ ਕਰੋਗੇ ਜਾਂ ਉਹ ਫਿਰ ਕਿਵੇਂ ਹੋਊਗਾ? ਕਿਉਂਕਿ ਵੀ ਜਦੋਂ ਅਸੀਂ ਖੇਤੀਬਾੜੀ ਵਾਲੇ ਪਾਸੇ ਜਾਂਦੇ ਹਾਂ ਤਾਂ ਉਹ ਕੁੜੀਆਂ ਤਾਂ ਦੇਖਦੀ ਹੀ ਨਹੀਂ ਅਸੀਂ, ਤੇ ਫਿਰ ਉਹ ਵੀ ਦਿੱਕਤ ਆਉਣਗੀਆਂ ਉਹ।
ਦੇਖੋ ਜੀ, ਇਹ ਤਾਂ ਆਪਣੇ ਨਾ ਦਿਮਾਗ ਦੀ ਆਪੋ ਆਪਣੀ ਸੋਚ ਆ। ਬਾਕੀ ਜਦੋਂ ਆਪਾਂ ਜਾਣਾਗਾ, ਆਪਾਂ ਆਮ ਤੌਰ ਤੇ ਜਿਨ੍ਹਾਂ ਨਾਲ ਜਾਂਦੇ ਹਾਂ ਉਹ ਪਹਿਲਾਂ ਆਪਣੇ ਨਾਲ ਗੱਲਬਾਤ ਕਰਦੇ ਆ ਕਿ ਸਾਡੇ ਖੇਤ 'ਚ ਸਪਰੇਅ ਕਰਨੀ ਆ, ਆਪਾਂ ਏਰੀਆ ਚੈੱਕ ਕਰਕੇ ਆਉਣੇ ਆ। ਫਿਰ ਇੱਕ ਤਰ੍ਹਾਂ ਨਾਲ ਆਪਣਾ ਉਹਨਾਂ ਨਾਲ ਰਿਲੇਸ਼ਨ ਹੀ ਬਣਦੇ ਆ, ਕਿਉਂਕਿ ਉਹਨਾਂ ਨੇ ਇੱਕ ਦਿਨ ਤਾਂ ਕੰਮ ਕੋਈ ਕਰਾਉਣਾ ਨਹੀਂ ਹੁੰਦਾ ਗਾ। ਵੀ ਜੇ ਆਪਾਂ ਕਹੀਏ ਅੱਜ ਕਰਵਾ ਲਿਆ ਤੇ ਫਿਰ ਉਸ ਤੋਂ ਬਾਅਦ ਉਹ ਕੰਮ ਨਹੀਂ ਕਰਾਉਣਗੇ। ਜੇ ਕੋਈ ਐਦਾਂ ਦੀਆਂ ਗੱਲਾਂ ਹੋਣਗੀਆਂ ਤਾਂ ਹਰ ਕਿਸੇ ਨੂੰ ਹੁੰਦਾ ਕਿ ਨੈਗੇਟਿਵਿਟੀ ਵੱਲ ਨਹੀਂ ਜਾਵੇ, ਤੇ ਲੋਕਾਂ ਦੀ ਸੋਚ ਵੀ ਵੈਸੇ ਬਹੁਤ ਬਦਲ ਚੁੱਕੀ ਅੱਜ ਕੱਲ੍ਹ, ਹਨਾ ਜੀ। ਤੇ ਦੂਜੀ ਗੱਲ, ਮੈਨੂੰ ਨਹੀਂ ਲੱਗਦਾ ਕੋਈ ਆਪਣੀ ਸੇਫਟੀ ਦੇ ਲਈ ਜਦੋਂ ਅਸੀਂ ਇੱਥੇ ਤੱਕ ਪਹੁੰਚ ਸਕਦੇ ਤੇ ਆਪਦੀ ਸੇਫਟੀ ਨਹੀਂ ਕਰ ਸਕਦੇ, ਤੇ ਆਪਦੇ ਲਈ ਸਟਰੋਂਗ ਹੋਣਾ ਵੀ ਜ਼ਰੂਰੀ ਆ ਕਿ ਆਪਾਂ ਨੂੰ ਐਦਾਂ ਕੋਈ ਗਲਤ ਨਹੀਂ ਕੁਝ ਕਰ ਸਕਦਾ ਜੇ ਆਪਾਂ ਆਪਦੇ ਆਪ ਤੇ ਕੰਫੀਡੈਂਸ ਰੱਖਦੇ ਹਾਂ।
ਤੇ ਡਰੋਨ ਦੀ ਕੀਮਤ ਕਿੰਨੀ ਕੁ ਹੈ ਜਿਹੜੀ ਤੁਹਾਡੇ ਤੁਸੀਂ ਲੈ ਕੇ ਆਏ ਹੋ?
ਡਰੋਨ ਦੀ ਕੀਮਤ ਜੀ 8.5 ਤੋਂ 10 ਲੱਖ ਦੇ ਵਿਚਕਾਰ ਹੈਗੀ ਹੈ ਜੀ ਇਹ।
10 ਲੱਖ ਦਾ ਡਰੋਨ ਤੁਹਾਨੂੰ ਸਰਕਾਰ ਨੇ ਫ੍ਰੀ ਦਿੱਤਾ?
ਹਾਂਜੀ, ਬਿਲਕੁਲ ਫ੍ਰੀ ਮਿਲਿਆ ਜੀ।
ਤੇ ਹੋਰ ਫਿਰ ਜਦੋਂ ਹੁਣ ਤੁਸੀਂ ਜਦੋਂ ਇਹਦੇ ਫੀਲਡ ਖੇਤਰ ਚ ਆਉਂਗੇ ਤੇ ਤੁਸੀਂ ਫਿਰ ਕੀ ਇਹਦਾ ਪ੍ਰਾਈਸ ਲਓਗੇ ਔਰ ਕਿਸਾਨਾਂ ਤੋਂ ਵੀ ਕੀ ਕਿਹੜਾ ਤੁਸੀਂ ਕੀਮਤ ਲਓਗੇ ਵੀ ਅਸੀਂ ਤੁਹਾਡੀ ਇੰਨੇ ਚ ਕੀਮਤ ਇੱਕ ਪ੍ਰਤੀ ਏਕੜ ਇੰਨਾ ਕਰ ਦਿਆ ਕਰਾਂਗੇ?
ਇਹ ਜੀ 300 ਤੋਂ ਲੈ ਕੇ 500 ਰੁਪਏ ਏਕੜ ਤੱਕ ਇਹਦੀ ਜਿਹੜੀ ਕਾਸਟ ਆ ਉਹ ਲਈ ਜਾਊਗੀ। ਉਹ ਫਿਰ ਏਰੀਏ ਤੇ ਡਿਪੈਂਡ ਕਰਦਾ ਤੇ ਫਸਲ ਤੇ ਡਿਪੈਂਡ ਕਰਦਾ, ਜਾਂ ਜਿੱਦਾਂ ਦਾ ਵੀ ਏਰੀਆ ਹੈਗਾ, ਕਿਵੇਂ ਹੈਗਾ, ਉਸ ਹਿਸਾਬ ਨਾਲ ਫਿਰ ਇਹਦੀ ਕਾਸਟ 300 ਤੋਂ ਲੈ ਕੇ 500 ਦੇ ਵਿੱਚ ਵਿੱਚ ਫਿਕਸ ਕਰੀ ਜਾਊਗੀ।
ਫਸਲ ਮਤਲਬ ਕਿਹੜੀ ਦੀ 500 ਹੋਊਗੀ, ਕਿਹੜੀ ਦੀ 300 ਹੋਊਗੀ?
ਕਿਉਂਕਿ ਦੇਖੋ ਜੀ, ਕੁਛ ਕੁ ਇਹ ਚੀਜ਼ਾਂ ਹੁੰਦੀਆਂ, ਕੁਛ ਰਿਸਕੀ ਏਰੀਏ ਹੁੰਦੇ ਨੇ ਜਿੱਥੇ ਜ਼ਿਆਦਾ ਵਾਇਰ ਵਗੈਰਾ ਖੰਭੇ ਹੁੰਦੇ ਆ, ਦਰਖਤ ਹੁੰਦੇ ਆ, ਉਹ ਥੋੜ੍ਹੇ ਰਿਸਕੀ ਏਰੀਏ ਹੁੰਦੇ ਨੇ ਜਿੱਥੇ ਆਪਾਂ ਨੂੰ ਬਹੁਤ ਮਤਲਬ ਟਾਈਮ ਜ਼ਿਆਦਾ ਲੱਗਦਾ ਗਾ ਅਤੇ ਆਪਾਂ ਸਲੋ ਕਰ ਪਾਉਂਦੇ ਹਾਂ। ਜੇ ਫੀਲਡ ਪੂਰਾ ਸਾਫ਼ ਆ ਤਾਂ ਉਹਦੇ ਹਿਸਾਬ ਨਾਲ ਆਪਾਂ ਬਹੁਤ ਛੇਤੀ ਸਪਰੇਅ ਕਰ ਸਕਦੇ ਹਾਂ। ਇਹ ਕੁਛ ਕੁ ਹੈਗੀਆਂ ਨੇ ਗੱਲਾਂ ਇਹਦੇ ਵਿੱਚੋਂ ਆਪਾਂ ਧਿਆਨ ਰੱਖਦੇ ਹਾਂ ਜੀ।
ਤੁਸੀਂ ਕਿੰਨੀ ਲਿਮਟ ਤੱਕ ਕਰ ਸਕਦੇ ਹੋ, ਮਤਲਬ ਕਿੰਨੇ ਏਕੜ ਤੱਕ ਤੁਹਾਡੀ ਲਿਮਟ ਹੈ ਸਪਰੇਅ ਕਰਨ ਦੀ?
ਦੇਖੋ ਜੀ, ਫਿਲਹਾਲ ਸਾਨੂੰ ਇਹ ਦੋ ਦੋ ਬੈਟਰੀਆਂ ਮਿਲੀਆਂ, ਉਹਦੇ ਕਰਕੇ ਬੈਟਰੀ 'ਤੇ ਡਿਪੈਂਡ ਕਰਦਾ ਲਿਮਟ ਕਿੰਨੀ ਆ। ਜੇ ਸਾਡੇ ਕੋਲ ਅਵੇਲੇਬਲ ਸਾਧਨ ਹੈਗੇ, ਬੈਟਰੀ ਜ਼ਿਆਦਾ ਹੈਗੀਆਂ, ਤਾਂ ਅਸੀਂ ਦੇਖਿਆ ਅਸੀਂ ਬਹੁਤ ਮਤਲਬ ਕਿ ਜਿੰਨੇ ਵੀ ਸਾਡੇ ਟੈਕਨੀਸ਼ੀਅਨਸ ਆ, ਸਾਨੂੰ ਟ੍ਰੇਨਰ ਆਉਂਦੇ ਨੇ, ਉਹ ਦੱਸਦੇ ਨੇ ਕਿ ਉਹਨਾਂ ਨੇ 70-70 ਕਿੱਲੇ ਵੀ ਕਰ ਇੱਕ ਦਿਨ 'ਚ ਸਪਰੇਅ ਕੀਤੇ ਹੋਏ ਨੇ। ਅਤੇ ਮੈਨੂੰ ਲੱਗਦਾ ਜੇ ਆਪਾਂ ਆਪਣੇ ਕੋਲ ਪੂਰਾ ਸਭ ਕੁਛ ਪੂਰਾ ਬੈਟਰੀ ਵਗੈਰਾ ਸਭ ਕੁਛ ਚਾਰਜ ਵਧੀਆ ਹੈਗੀ ਆ, ਤਾਂ ਘੱਟੋ ਘੱਟ ਵਾਲਾ ਆਰਾਮ ਨਾਲ 20 ਤੋਂ 30 ਕਿੱਲੇ ਤਾਂ ਆਰਾਮ ਨਾਲ ਕਰ ਸਕਦਾ ਜੀ।
ਮਤਲਬ ਐਵਰੇਜ ਵੀ ਆਪਾਂ ਲਾਈਏ ਤਾਂ ਵੀ 30-40 ਕਿੱਲੇ ਤੱਕ ਤੁਸੀਂ ਆਰਾਮ ਨਾਲ ਪਰ ਡੇ ਕਰ ਦਿਆ ਕਰੋ, ਤੇ ਇਹਦੇ ਨਾਲ ਫਿਰ ਤੁਹਾਡੀ ਇਨਕਮ ਵੀ ਬਹੁਤ ਵਧੀਆ ਹੋ ਜਾਣੀ ਹੈ।
ਹਾਂਜੀ, ਹਾਂਜੀ। ਹਾਂਜੀ, ਉਹ ਤਾਂ ਓਬਵੀਅਸਲੀ ਵਧੇਗੀ ਹੀ ਜੀ, ਹੈ ਨਾ। ਜਦੋਂ ਆਪਾਂ ਕੋਈ ਕੰਮ ਨਵਾਂ ਕਰਾਂਗੇ ਤਾਂ 20 ਤੋਂ 30 ਕਿੱਲੇ ਦੇ ਆਪਾਂ ਉਸ ਹਿਸਾਬ ਨਾਲ ਰੇਟ ਲਾਉਣੇ ਆ ਤਾਂ ਇਨਕਮ ਤਾਂ ਆਪਣੇ ਆਪ ਜਨਰੇਟ ਹੋਏਗੀ ਜੀ।
ਤੇ ਇਹ ਭੈਣ ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਹੋਰ ਵੀ ਜੇਕਰ ਕੋਈ ਲੇਡੀਜ਼ ਇਸ ਖਿੱਤੇ ਦੇ ਵਿੱਚ, ਇਸ ਖੇਤਰ ਦੇ ਵਿੱਚ ਆਉਣਾ ਚਾਹੁੰਦੀਆਂ ਹੋਣ, ਉਹ ਕਿਸ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਆਪਣੇ ਆਪ ਨੂੰ ਵੀ ਸੈਲਫ ਡਿਵੈਲਪ ਕਰ ਸਕਦੀਆਂ ਜਾਂ ਵੀ ਉਹ ਆਪਣੇ ਆਪ ਦੀ ਫਾਈਨੈਂਸ਼ੀਅਲ ਹਾਲਤ ਸੁਧਾਰ ਸਕਦੀਆਂ, ਕਿਵੇਂ ਆ ਸਕਦੀਆਂ?
ਇਹਦੇ ਵਿੱਚ ਦੇਖੋ ਜੀ, ਇਹ ਚੀਜ਼ ਆ ਕਿ ਆਪਾਂ ਨੂੰ ਗਰੁੱਪ ਨਾਲ ਜੁੜਨਾ ਪਊਗਾ, ਸੈਲਫ ਗਰੁੱਪ ਨਾਲ ਜੁੜਨਾ ਪਊਗਾ। ਇਸ ਤੋਂ ਇਲਾਵਾ ਆਪਾਂ ਟ੍ਰੇਨਿੰਗ ਲੈ ਸਕਦੇ ਹਾਂ, ਸਬਸਿਡੀ 'ਤੇ ਡਰੋਨ ਪ੍ਰੋਵਾਈਡ ਕਰਵਾਏ ਜਾਂਦੇ ਆ। ਕਿਸਾਨਾਂ ਲਈ 50% ਦੀ ਸਬਸਿਡੀ 'ਤੇ ਡਰੋਨ ਇਹ ਪ੍ਰੋਵਾਈਡ ਕਰਵਾਏ ਜਾਂਦੇ ਆ। ਅਤੇ ਵਧੀਆ ਅਸੀਂ ਜਿਵੇਂ ਬਾਓਗੋ ਗ੍ਰੀਨ ਕੰਪਨੀ ਨਾਲ NFL ਦੇ ਥਰੂ ਇਹ ਡਰੋਨ ਲੈਤੇ ਆ, ਅਤੇ ਇੱਦਾਂ ਦੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਬਹੁਤ ਸਪੋਰਟ ਕਰਦੀਆਂ ਨੇ। ਸਾਡੇ ਲਈ ਬਾਓਗੋ ਗ੍ਰੀਨ ਨੇ ਕਾਫੀ ਸਪੋਰਟ ਕੀਤੀ ਆ। ਟ੍ਰੇਨਿੰਗ ਦੇ ਲਈ ਸਪੈਸ਼ਲ ਹੁਣ ਟ੍ਰੇਨਰ ਭੇਜਿਆ ਹੈਗਾ। ਕੋਈ ਇਹ ਨਹੀਂ ਹੈਗਾ ਸਾਡੀ 7 ਦਿਨ ਦੀ ਟ੍ਰੇਨਿੰਗ ਸੀ ਵੀ ਜੇ ਸਾਨੂੰ ਅਸੀਂ ਨਹੀਂ ਸਿੱਖੇ ਤਾਂ ਉਹ ਟ੍ਰੇਨਰ ਨੂੰ ਵਾਪਸ ਬੁਲਾ ਰਹੇ ਆ, ਵੀ ਮਤਲਬ ਕਾਫੀ ਜ਼ਿਆਦਾ ਸਪੋਰਟ ਕਰ ਰਹੇ ਆ। ਇੱਦਾਂ ਦੀਆਂ ਕੰਪਨੀਆਂ ਇੱਕ ਤਰ੍ਹਾਂ ਨਾਲ ਬਹੁਤ ਵਧੀਆ ਨੇ, ਜਿਹੜੇ ਇਹਨਾਂ ਦੇ ਡਰੋਨ ਵੀ ਬਹੁਤ ਵਧੀਆ ਨੇ, ਬੈਟਰੀ ਬਹੁਤ ਵਧੀਆ ਨੇ, ਚਾਰਜਿੰਗ ਲੈਵਲ ਬਹੁਤ ਵਧੀਆ ਹੈਗਾ। ਅਤੇ ਜੇ ਕੋਈ ਲੇਡੀ ਜੁੜਨਾ ਚਾਹੁੰਦੀ ਆ ਤਾਂ ਉਹ 50% ਸਬਸਿਡੀ 'ਤੇ ਵੀ ਇਹ ਲੈ ਸਕਦੇ, ਟ੍ਰੇਨਿੰਗ ਵੀ ਲੈ ਸਕਦੀ ਹੈ। ਬਾਕੀ ਸਾਡੇ ਨਾਲ ਕੋਈ ਕੰਟੈਕਟ ਕਰਨਾ ਚਾਹੁੰਦਾ ਤਾਂ ਅਸੀਂ ਉਹਨਾਂ ਨੂੰ ਜ਼ਰੂਰ ਗਾਈਡ ਕਰਾਂਗੇ।
ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.
ਕਿਵੇਂ ਲੱਗੀ ਇਹ ਵੀਡੀਓ, ਤੁਸੀਂ ਜ਼ਰੂਰ ਆਪਣੀ ਰਾਏ ਦੇਣਾ, ਤੇ ਜੇਕਰ ਤੁਸੀਂ ਇਹਨਾਂ ਨਾਲ ਜੁੜਨਾ ਚਾਹੁੰਦੇ ਹੋ ਤਾਂ ਇਹਨਾਂ ਤੁਹਾਡਾ ਨੰਬਰ ਰਹਿ ਗਿਆ, ਨੰਬਰ ਬੋਲ ਦਿਓ ਵੀ ਜੇਕਰ ਕੋਈ ਜੁੜਨਾ ਚਾਹੁੰਦਾ ਹੋਊਗਾ ਤਾਂ ਵੀਡੀਓ ਵੇਖ ਕੇ ਫਿਰ ਉਹ ਆਪਣੇ ਆਪ ਤੁਹਾਨੂੰ ਸੰਪਰਕ ਕਰ ਲੂਗਾ।
ਹਾਂਜੀ, 96899 00065 ਜੀ। 96899 00065 ਜੀ।
ਜੁੜੇ ਰਹੋ Vocal Jaagmeet ਦੇ ਨਾਲ। ਬਹੁਤ ਬਹੁਤ ਧੰਨਵਾਦ।
Thank you.